Punjab police nasha ਤਸਕਰਾਂ ਦੇ ਖਿਲਾਫ ਐਕਸ਼ਨ 'ਚ ਹੈ। ਪੂਰੇ ਪੰਜਾਬ ਦੇ ਵਿੱਚ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਕੀ ਪ੍ਰਾਪਰਟੀ ਅਦਾਲਤ ਕੇ ਹੁਕਮ ਦਾ ਅਟੈਚ ਕੀਤੀਆਂ ਜਾ ਰਹੀਆਂ ਹੈ। ਸਮਾਣਾ ਦੇ ਸਿਟੀ ਦੇ ਅੰਡਰ ਮੁਰਾਦਪੁਰਾ ਪਿੰਡ ਦੇ ਵਿੱਚ ਤਿੰਨ ਪ੍ਰਾਪਰਟੀਆਂ ਅਟੈਚ ਕੀਤੀ ਗਈਆਂ ਔਰ ਇਸ ਦੇ ਨਾਲ ਸਮਾਣਾ ਦੇ ਵਿੱਚ ਹੀ ਗਾਜੇਵਾਸ ਪਿੰਡ ਦੇ ਵਿੱਚ ਵੀ ਅਟੈਚ ਕੀਤੀ ਗਈ। ਡੀਐਸਪੀ ਸਮਾਣਾ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਸਮਾਣਾ ਸਬ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਹੈ, ਉਹਨਾਂ ਦੇ ਖਿਲਾਫ ਪੁਲਿਸ ਦਾ ਐਕਸ਼ਨ ਜਾਰੀ ਰਹੇਗਾ ਔਰ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਅਦਾਲਤ ਦੇ ਹੁਕਮ ਬਦਾ ਅਟੈਚ ਕੀਤੀ ਗਈ ਹੈ। ਇਹ ਲੋਕ ਆਪਣੀ ਪਲਾਟ ਨੂੰ ਜਾਂ ਮਕਾਨ ਨੂੰ ਜਾਂ ਜ਼ਮੀਨ ਨੂੰ ਵੇਚ ਨਹੀਂ ਸਕਦੇ।
ਅੱਜ ਅਸੀਂ ਜੀ ਚਾਰ ਪ੍ਰਾਪਰਟੀਆਂ ਅਟੈਚ ਕਰ ਰਹੇ ਹਾਂ, ਜਿਹੜੇ ਤਿੰਨ ਨਸ਼ਾ ਤਸਕਰਾਂ ਦੀ ਹੈਗੀ ਹੈ ਤੇ ਇਹਨਾਂ ਦੀ ਜਿਹੜੀ ਕੁੱਲ ਵੈਲਿਊ ਹੈਗੀ ਹੈ, ਇਹ ਸੱਠ ਕੁ ਲੱਖ ਦੀ ਹੈਗੀ ਹੈ ਟੋਟਲ। ਤੇ ਇਸ ਦੇ ਨਾਲ ਸਾਡਾ ਸਬ ਡਿਵੀਜ਼ਨ ਸਮਾਣਾ ਦੀ ਅ, ਜਿਹੜੀ ਪ੍ਰਾਪਰਟੀਆਂ ਹੈਗੀਆਂ ਨੇ, ਉਹ ਸਾ- ਸਾਡੀ ਛੇ ਪ੍ਰਾਪਰਟੀਆਂ ਨੂੰ ਅਸੀਂ ਹੁਣ ਛੇ ਤਸਕਰਾਂ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰ। ਹਾਂਜੀ, ਇਹ ਫਰਸਟ ਸਟੈਪ ਹੁੰਦਾ ਹੈ ਜੀ, ਜਿਸ 'ਚ ਅਸੀਂ ਫ੍ਰੀਜ਼ ਕਰਦੇ ਹਾਂ। ਇਹਦਾ ਮਤਲਬ ਹੈਗਾ ਕਿ ਇਹ ਵੇਚ ਨਹੀਂ ਸਕਦੇ। ਇਸ ਤੋਂ ਬਾਅਦ ਅਸੀਂ ਹੁਣ ਜਿਹੜਾ ਹੈਗਾ ਪ੍ਰਾਪਰਟੀ ਨੂੰ ਫੋਰਫੀਟ ਕਰਾਂਗੇ, ਜਿਸ 'ਚ ਇਹਨਾਂ ਨੂੰ ਜਿਹੜਾ ਹੈਗਾ ਅਸੀਂ ਅ, ਅੱਗੇ ਡਿਸਪੋਜ਼ੈਸ ਵੀ ਕਰਾ ਸਕਦੇ ਹਾਂ।
ਹਾਂ ਮੈਡਮ, ਇੱਥੇ ਜੇ ਤੇ ਮ- ਕੋਠੀ ਬਣੀ ਹੈ, ਇਹ ਪਲਾਟ ਵੀ ਮਤਲਬ ਇਹਦੇ ਵਿੱਚ ਸ਼ਾਮਿਲ ਹੋਇਆ ਹੈ ਜਿਹੜਾ ਸਾਹਮਣੇ?
ਜੀ ਜੀ ਦੋ
ਗਾਜੇ ਵਾਸਤੇ ਵੀ ਕੋਠੀ ਹੈ ਇਹ ਮੰਨ ਲਓ ਇਹ
ਇੱਕ ਦੁਕਾਨ ਹੈਗੀ, ਇੱਕ ਕੋਠੀ ਵੀ ਹੈਗੀ ਹੈ।
ਠੀਕ ਇਹ ਐਕਸ਼ਨ ਲਗਾਤਾਰ ਇਸ ਤਰ੍ਹਾਂ
ਹਾਂਜੀ। ਅੱਗੇ ਅੱਗੇ ਜਾਰੀ ਰਹੇਗਾ ਇਹ ਸਾਡਾ ਐਕਸ਼ਨ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.